ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਵੱਲੋਂ Samana ਦੇ ਇਲਾਕੇ ਦੇ ਵਿੱਚ ਜਿਹੜੇ ਹੈਵੀ ਟ੍ਰੈਫਿਕ ਹੈ, ਟਰਾਲੇ ਹੈ, ਟਿੱਪਰ ਹੈ, ਜੋ ਵੀ ਹੈ, ਉਹਨਾਂ ਨੂੰ ਲਗਾਤਾਰ ਉਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਇਸ ਟਾਈਮ ਅੱਜ ਖਾਸ ਡਰਾਈਵ ਚਲਾਈ ਗਈ ਹੈ। S D M Samana Richa Goyal, D S P Samana Fateh Singh Brar ਅਤੇ ਮਾਈਨਿੰਗ ਵਿਭਾਗ ਦੇ ਅਧਿਕਾਰੀ ਖੁਦ ਇੱਥੇ ਮੌਕੇ ਤੇ ਪਹੁੰਚੇ। ਬੰਦਾ ਸਿੰਘ ਬਹਾਦਰ ਚੌਂਕ 'ਤੇ ਤੁਸੀਂ ਦੇਖ ਰਹੇ ਹੋ, ਅਧਿਕਾਰੀਆਂ ਵੱਲੋਂ ਜਿਹੜੇ ਵੱਡੇ ਵਾਹਨ ਹੈ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ। ਜਿਨ੍ਹਾਂ ਕੋਲ ਕਾਗਜ਼ਾਤ ਨਹੀਂ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ ਔਰ ਕੋਈ ਵੀ ਡਾਕੂਮੈਂਟ ਨਹੀਂ ਹੈ, ਉਹਨਾਂ ਨੂੰ ਬੰਦ ਕੀਤਾ ਗਿਆ ਹੈ। ਉਸ ਤੋਂ ਲੈ ਕੇ ਜਿਹੜੇ ਕਿ ਕੋਈ ਹਾਦਸਾ ਨਾ ਹੋਵੇ। ਤੁਸੀਂ ਦੇਖੋ, ਜਿਹੜਾ ਵੱਡਾ ਟਰਾਲਾ ਹੈ, ਇਹਦੇ ਕਾਗਜ਼ਾਤ ਉਹਦੇ ਕੋਲ ਨਹੀਂ ਹੈ, ਉਸ ਦਾ ਚਲਾਨ ਕੱਟਿਆ ਜਾ ਰਿਹਾ ਹੈ ਔਰ ਜਿਨ੍ਹਾਂ ਦੇ ਖਿਲਾਫ ਕੋਈ ਕਾਗਜ਼ਾਤ ਨਹੀਂ ਹੋਣਗੇ ਉਹਨੂੰ ਬੰਦ ਵੀ ਕੀਤਾ। ਕਾਫੀ ਗੱਡੀਆਂ ਇੱਥੇ ਵਾਹਨ ਨੂੰ ਜਿਹੜੇ ਹੈ ਉਹਨਾਂ ਨੂੰ ਬੰਦ ਵੀ ਕੀਤਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਔਰ ਪ੍ਰਸ਼ਾਸਨ ਦੇ ਇਹ ਵੀ ਕਹਿਣਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ, ਕਿਉਂਕਿ ਸੜਕਾਂ ਉੱਤੇ ਜੋ ਪਿਛਲੇ ਸਮੇਂ ਦੌਰਾਨ ਇੱਕ ਮੰਦਭਾਗਾ ਹਾਦਸਾ ਹੋਇਆ ਥਾ, ਉਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਕੀ ਸਖਤ ਹਦਾਇਤਾਂ ਹੈ Samana ਪ੍ਰਸ਼ਾਸਨ ਨੂੰ ਵੀ ਕੋਈ ਵੀ ਵਾਹਨ ਵੱਡਾ, ਖਾਸ ਤੌਰ ਤੇ ਟਰਾਲਾ ਹੈ, ਟਿੱਪਰ ਹੈ ਜਾਂ ਕੋਈ ਓਵਰਲੋਡਿੰਗ ਵਾਹਨ ਹੈ, ਉਹ ਨਾ ਚੱਲੇ, ਕੋਈ ਹਾਦਸਾ ਨਾ ਹੋਵੇ, ਕਿਸੇ ਕੀ ਜ਼ਿੰਦਗੀ ਨੂੰ ਖਤਰਾ ਨਾ ਹੋਵੇ। ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਵਾਉਣੀ ਬਹੁਤ ਜ਼ਰੂਰੀ ਹੈ। ਸਾਹਿਬ, ਜਿਹੜੇ ਅੱਜ ਡਰਾਈਵ ਚੱਲ ਰਹੀ ਹੈ, ਖਾਸ ਤੌਰ ਤੇ ਦੇਖ ਰਹੇ ਹਾਂ ਵੱਡੇ ਟਿੱਪਰ, ਟਰਾਲੇ ਓਵਰਲੋਡ ਵੀ ਹੈ ਜਾਂ ਕਾਗਜ਼ਾਤ ਹੀ ਨਹੀਂ ਹੈ, ਕਿਸ ਤਰ੍ਹਾਂ ਦੀ ਮੁਹਿੰਮ ਹੈ ਅੱਜ ਜਿਹੜੀ ਮੰਨ ਲਓ ਜਿਹੜੇ ਸੜਕਾਂ ਤੇ?
ਦੇਖੋ, ਅਸੀਂ ਕਾਫੀ ਟਾਈਮ ਤੋਂ ਜਿਵੇਂ ਸਾਨੂੰ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀ ਸਾਹਿਬ ਵੱਲੋਂ ਹਦਾਇਤਾਂ ਪ੍ਰਾਪਤ ਹੋਈਆਂ ਨੇ ਕਿ ਹਰ ਸਬ ਡਿਵੀਜ਼ਨ ਲੈਵਲ ਤੇ ਜਿੰਨੇ ਵੀ ਸਾਰੇ ਅਫਸਰ ਸਹਿਬਾਨ ਨੇ ਇੱਕ ਜੁਆਇੰਟ ਆਪਰੇਸ਼ਨ ਕਰਨ। ਉਹਦੇ ਤਹਿਤ ਜਿੰਨੇ ਵੀ ਮੇਰੇ ਅੱਜ revenue department, B D O department, forest ਤੋਂ, ਮਾਈਨਿੰਗ ਤੋਂ ਤੇ ਡੀਐਸਪੀ ਸਾਹਿਬ ਹੋ ਗਏ, ਮੈਂ ਹੋ ਗਈ, ਅਸੀਂ ਜੁਆਇੰਟ ਚੈਕਿੰਗਸ ਕਰ ਰਹੇ ਹਾਂ। ਸਾਰੇ ਡਿਪਾਰਟਮੈਂਟ ਅੱਜ ਇਕੱਠੇ ਖੜੇ ਨੇ ਇਸ ਟਾਈਮ, ਇਨਕਲੂਡਿੰਗ ਟ੍ਰੈਫਿਕ। ਤੇ ਅਸੀਂ ਜਿੰਨੇ ਵੀ ਕੋਈ ਵੀ ਸਾਨੂੰ ਵਿਦਆਊਟ ਡਾਕੂਮੈਂਟਸ ਲੱਗ ਰਿਹਾ ਵਹੀਕਲ, ਖਾਸ ਤੌਰ ਤੇ ਅਸੀਂ ਹੈਵੀ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ, ਕਿਉਂਕਿ ਮੋਸਟਲੀ ਜਿਹੜੇ ਐਕਸੀਡੈਂਟ ਨੇ ਵੱਡੇ ਵਹੀਕਲਸ ਕਰਕੇ ਹੀ ਹੁੰਦੇ ਨੇ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਬਹੁਤ ਇੱਥੇ ਸੀਰੀਅਸ ਪਹਿਲਾਂ ਵੀ Samana ਸ਼ਹਿਰ 'ਚ ਹੋ ਕੇ ਚੁੱਕਿਆ, ਤਾਂ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਕਿਸਮ ਦੀ ਵਹੀਕਲਸ ਦੀ ਅਣਗਹਿਲੀ ਕਰਕੇ ਕੋਈ ਵੀ ਅਣਹੋਣੀ ਘਟਨਾ ਹੋਵੇ। ਤਾਂ ਇਸ ਲਈ ਸਾਡੇ ਵੱਲੋਂ ਪਹਿਲਾਂ ਹੀ ਸਾਰੇ ਡਿਪਾਰਟਮੈਂਟ ਨੂੰ ਸਟੈਂਡਿੰਗ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ। ਫਿਰ ਵੀ ਅਸੀਂ ਖੁਦ ਮੌਕੇ ਤੇ ਹਾਜ਼ਰ ਹੋ ਕੇ ਟਾਈਮ ਟੂ ਟਾਈਮ ਚੈਕਿੰਗਸ ਕਰ ਰਹੇ ਹਾਂ। ਤੇ ਅੱਜ ਸਾਡੀ ਮੁਹਿੰਮ ਇਹੀ ਹੈ ਵੀ ਕੋਈ ਵੀ ਆਪਣੀ ਇਲੀਗਲ ਮਾਈਨਿੰਗ ਦਾ ਵਹੀਕਲ ਨਾ ਹੋਵੇ, ਵਿਦਆਊਟ ਡਾਕੂਮੈਂਟਸ ਨਾ ਹੋਵੇ, ਕੋਈ ਵੀ ਡਰਾਈਵਰ ਬਿਨਾਂ ਕਾਗਜ਼ਾਂ ਦੇ ਨਾ ਹੋਵੇ। ਇਹ ਤਹਿਤ ਹੁਣੀ ਅਸੀਂ ਇੱਕ ਬਜਰੀ ਦਾ ਜਿਹੜਾ ਹੈਗਾ ਕੱਟਿਆ ਦੋ ਲੱਖ ਦਾ ਚਲਾਨ ਐਜ਼ ਪਰ ਮਾਈਨਿੰਗ ਰੂਲਸ। ਉਹਨਾਂ ਦੇ ਜੇਈ ਮਾਈਨਿੰਗ ਮੌਕੇ ਤੇ ਉਪਲਬਧ ਨੇ, ਉਹਨਾਂ ਨੇ ਆਪਣੇ ਡਿਪਾਰਟਮੈਂਟ ਰੂਲਸ ਦੇ ਤਹਿਤ ਦੋ ਲੱਖ ਦਾ ਚਲਾਨ ਕੱਟਿਆ। ਤੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈ ਜੀ ਵੀ ਕਿਸੇ ਵੀ ਕਿਸਮ ਦੀ ਕਿਸੇ ਵੀ ਕੋਈ ਰਿਆਇਤ ਨਹੀਂ ਕੀਤੀ ਜਾਊਗੀ ਤੇ ਸਾਨੂੰ ਵਿਦਆਊਟ ਡਾਕੂਮੈਂਟਸ ਓਵਰਲੋਡਿੰਗ ਦਾ ਕੋਈ ਵੀ ਵਹੀਕਲ ਮਿਲੂਗਾ ਤੇ ਅਸੀਂ ਉਹਦੀ ਸਖਤ ਤੋਂ ਸਖਤ ਕਾਰਵਾਈ ਉਹਦੇ ਅਗੇਂਸਟ ਕੀਤੀ ਜਾਊਗੀ।
ਠੀਕ ਹੈ। ਬਰਾੜ ਸਾਹਿਬ, ਜਿਹੜੀ ਅੱਜ ਮੁਹਿੰਮ ਹੈ, ਇਸ ਮੁਹਿੰਮ ਦਾ ਮੇਨ ਮਕਸਦ ਕੀ ਹੈ? ਜਿਸ ਤਰ੍ਹਾਂ ਇਸ ਲਗਾਤਾਰ ਇੱਥੇ ਪਿਛਲੇ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਚੱਲ ਰਹੇ ਹੈ, ਡਾਕੂਮੈਂਟ ਨਹੀਂ ਥੇ, ਹੁਣ ਦੇਖੇ ਹੁਣ ਵੀ ਕਾਫੀ ਗੱਡੀਆਂ ਐਸੀ ਮਿਲੀਆਂ ਜਿਨ੍ਹਾਂ ਕੋਲ ਕਾਗਜ਼ਾਤ ਨਹੀਂ ਹੈ।
ਇਹਦੇ ਵਿੱਚ ਜੀ ਸਾਡੀ ਸਬ ਡਿਵੀਜ਼ਨ ਲੈਵਲ ਤੇ ਇੱਕ ਕਮੇਟੀ ਬਣੀ ਹੋਈ ਹੈ। S D M ਸਾਹਿਬਾ ਮੈਡਮ, ਡੀਐਸਪੀ Samana, ਸਿਵਲ ਪ੍ਰਸ਼ਾਸਨ ਦੇ ਹੋਰ ਕਈ ਅਫਸਰ ਨੇ, ਸਾਡੇ ਐਸਐਚਓ ਸਿਟੀ ਨੇ, ਟ੍ਰੈਫਿਕ ਦਾ ਸਟਾਫ ਹੈ, ਤੇ ਇਹਨਾਂ ਤਹਿਤ ਅਸੀਂ ਉਸੇ ਦੇ ਲੜੀ ਦੇ ਵਿੱਚ ਅੱਜ ਕਾਰਵਾਈ ਕਰਦੇ ਹੋਏ ਇੱਥੇ ਬਹਾਦਰਗੜ੍ਹ ਚੌਂਕ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਕੋਲੇ ਇੱਥੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ, ਜਿੱਥੇ ਸਾਰੇ ਹੈਵੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਹੈ। ਜਿਨ੍ਹਾਂ ਕੋਲ ਵੈਲਿਡ ਡਾਕੂਮੈਂਟਸ ਹੈ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਵੀ ਗਾਂਹ ਤੋਂ ਵੀ ਡਾਕੂਮੈਂਟੇਸ਼ਨ ਪੂਰੀ ਰੱਖਣ, ਤੇ ਜਿਹੜੇ ਸਾਡੇ ਸਟ੍ਰਿਕਟ ਰੂਲਸ ਨੇ, ਜਿਹੜੇ ਸਵੇਰੇ ਨੌ ਛੇ ਤੋਂ ਨੌ ਵਜੇ ਤੱਕ ਪਲਾਈ ਨਾ ਕਰਨ ਰੋਡ ਤੇ, ਤੇ ਸ਼ਾਮੀ ਇੱਕ ਤੋਂ ਚਾਰ ਵਜੇ ਤੱਕ ਜਿਹੜਾ ਸਕੂਲਾਂ ਦਾ ਸਮਾਂ ਹੈ, ਕਾਲਜਸ ਦਾ ਸਮਾਂ ਹੈ, ਉਸ ਉਸ ਵਿੱਚ ਵਿਖੇ ਇਹ ਜਿਹੜੇ ਹੈਵੀ ਵਹੀਕਲਸ ਹੈ ਉਹ ਪਲਾਈ ਨਾ ਕਰਨ। ਇਹ ਤੋਂ ਇਲਾਵਾ ਕਈ ਇੱਥੇ ਵਹੀਕਲਸ ਅਸੀਂ ਕੁਝ ਇੰਪਾਊਂਡ ਵੀ ਕਰ ਰਹੇ ਹਾਂ, ਕਈਆਂ ਤੇ ਮੋਟਰ ਵਹੀਕਲ ਐਕਟ ਦੇ ਤਹਿਤ ਵੀ ਕਾਰਵਾਈ ਕਰ ਰਹੇ ਹਾਂ, ਤੇ ਕਈਆਂ ਦੇ ਖਿਲਾਫ ਮਾਈਨਿੰਗ ਐਕਟ ਦੇ ਤਹਿਤ ਅਸੀਂ ਫਾਈਨ ਵੀ ਕੀਤਾ, ਜਿਵੇਂ SDM ਸਾਹਿਬਾਂ ਨੇ ਦੱਸਿਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.